ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਜੁੜੇ MBN news channel ਦੇ ਨਾਲ, ਮੈਂ ਮੋਹਿਤ ਸੈਣੀ। ਮੂਨਕ ਵਿਖੇ ਲਗਾਤਾਰ ਜੋ ਚੋਰੀ ਦੀਆਂ ਵਾਰਦਾਤਾਂ ਨੇ, ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਅੱਜ ਮੂਨਕ ਦੇ HDFC bank, ਜੋ ਮੂਨਕ ਤੋਂ ਜਾਖਲ ਰੋਡ ਤੇ ਸਥਿਤ ਹੈ, ਉੱਥੇ ਦਿਨ ਦਿਹਾੜੇ 1:30 ਮਿੰਟ ਤੇ ਇੱਕ ਵਿਅਕਤੀ ਆਂਦਾ ਹੈ, ਜੋ ਪੀਲੀ ਸ਼ਰਟ ਵਿੱਚ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਵੀ ਉਹ ਸਵਿਫਟ ਗੱਡੀ ਦੇ ਬੈਕ ਸਾਈਡ ਆ ਕੇ ਕੰਨ ਤੇ ਫੋਨ ਲਾਉਂਦਾ ਹੈ ਤੇ ਉਸ ਤੋਂ ਬਾਅਦ ਇੱਕ ਬਾਈਕ ਦੇ ਉੱਤੇ ਬਹਿ ਕੇ ਉਸ ਨੂੰ ਚੈੱਕ ਕਰਦਾ ਹੈ ਤੇ ਉਸ ਤੋਂ ਬਾਅਦ ਉਸ ਨੂੰ ਉਹ ਚਲਾ ਕੇ ਵੀ ਲੈ ਕੇ ਜਾ ਸਕਦਾ ਹੈ। ਤੁਸੀਂ ਵੀਡੀਓ ਐਂਡ ਤੱਕ ਦੇਖਿਓ ਵੀ ਕਿਵੇਂ ਇਸ ਵਿਅਕਤੀ ਦੁਆਰਾ ਜੋ ਸਪਲੈਂਡਰ ਬਾਈਕ ਨੂੰ ਸਟਾਰਟ ਕਰਕੇ ਲੈ ਕੇ ਜਾਇਆ ਜਾਂਦਾ ਹੈ। ਲਗਾਤਾਰ ਵੱਧ ਰਹੀਆਂ ਚੋਰੀਆਂ ਜੋ ਨੇ, ਜੋ ਮੂਨਕ ਇਲਾਕੇ ਲਈ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਜੋ ਤੁਰੰਤ ਜੋ ਕਾਰਵਾਈ ਵੀ ਕੀਤੀ ਜਾਂਦੀ ਹੈ, ਪਰ ਫਿਰ ਵੀ ਜੋ ਚੋਰਾਂ ਦੇ ਹੌਸਲੇ ਨੇ, ਉਹ ਮੂਨਕ ਇਲਾਕੇ ਵਿੱਚ ਵਧਦੇ ਨਜ਼ਰ ਆ ਰਹੇ ਨੇ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖੋ ਤੇ ਚੋਰ ਦੀ ਦੇਖੋ ਕਿਵੇਂ ਚੋਰੀ ਕਰਕੇ ਉਹ ਬਾਈਕ ਨੂੰ ਲੈ ਕੇ ਫਰਾਰ ਹੁੰਦਾ ਹੈ।
ਆਸ਼ੀਰਵਾਦ ਦੇਣ ਲੱਗ ਰਿਹਾ।
ਲੱਗ ਰਿਹਾ ਗੇੜੇ ਦੇਣ।
ਚਾਬੀ ਤਾਂ ਖੁੱਲੀ।
ਚਾਬੀ ਤਾਂ ਲਾਤੀ, ਕਿੱਕ ਲੱਗ ਰਿਹਾ ਮਾਰਨ ਅਗਲਾ ਰੇਸਾਂ ਦੇਣ ਲੱਗ ਰਿਹਾ।
ਗੇੜੇ ਦੇਣ ਲੱਗ ਰਿਹਾ।
ਅਜੇ ਇੱਧਰ ਦੀ ਪੈਰ ਕਰੂਗਾ, ਅਜੇ ਤਾਂ ਉੱਧਰ ਦੋਵੇਂ ਪੈਰ ਉੱਧਰਲੇ ਪਾਸੇ ਨੇ।
ਗੇੜੇ ਦੇਣ ਲੱਗ ਰਿਹਾ ਉੱਠੀ ਬੈਠੇ ਬੈਠੇ।
ਹੁਣ ਹਾਂ, ਚਾਬੀ ਲਾ ਕੇ ਦੇਖ ਰਿਹਾ ਉਹ। ਉਹ ਚਾਬੀ ਲੱਗ ਗਈ, ਹੁਣ ਲੱਗੇ ਚਾਬੀ ਦੇਣ, ਹੁਣ ਉੱਠ ਗਿਆ ਉਹ।
ਤੇ ਹੁਣ ਦੇਖੀ, ਇੱਧਰ ਦੀ ਪੈਰ ਕਰੂਗਾ ਮੋਟਰਸਾਈਕਲ ਦੀ।
ਫੌਜੀ ਨਹੀਂ ਦੇਖ ਰਿਹਾ ਤਾਂ ਉਹ ਕਰ ਗਈ।
ਇਹ ਤੋਂ ਉਹ ਬੈਕ ਕਰਕੇ ਬੈਕ ਕਰੂਗਾ।
ਨਾ ਨਾ, ਅਜੇ ਤਾਂ ਬੈਕ ਸਿੱਧਾ ਕਰੂਗਾ ਦੁਬਾਰੇ।
ਉਤਰੂਗਾ ਇਹ ਫਿਰ, ਜਦ ਬੈਕ ਨਹੀਂ ਚੜਦਾ ਇਹਨੂੰ ਫਿਰ ਕਾਹਲੀ ਕਰਨ ਲੱਗ ਗਿਆ। ਦੇਖੋ, ਸਟਾਰਟ ਦਾ ਕਰ ਰੱਖਿਆ। ਇਹ ਹੁਣ ਇੱਕ ਬੰਦਾ ਉਹ ਉੱਥੋਂ ਚੜੂਗਾ ਤੇਰੀ ਦੁਕਾਨ ਲਵੋਂ। ਇਹ ਉਹ ਖੜਾ ਲਿਆ ਉਹਨੇ ਉੱਥੇ।
ਹਾਂ।
ਇਹ ਉਹ ਆ ਕੇ ਚੜ ਗਿਆ, ਉਹ ਚੜ ਗਿਆ।
ਖੜਿਆ ਨਾ।
ਹਾਂ।
ਉਹ ਵੀ ਉੱਥੇ ਹੀ ਖੜਿਆ ਹੈ।
ਉਹ ਗਏ।
ਉਹ ਵੀ ਰੋਡ ਤੇ ਹੀ ਖੜਿਆ ਹੈ।